ਅੱਜ ਗੱਲ ਕਰਦੇ ਹਾਂ ਆਪਾਂ ਸ਼ੀਲੂ ਬਾਹੂ ਅਕਬਰਪੁਰ, ਸ਼ਾਜੀ ਸ਼ਕਰਪੁਰ, ਫਰਿਆਦ ਸ਼ਕਰਪੁਰ, ਜੱਗੂ ਹਾਕਮ ਵਾਲੀਆ, ਦੀਪ ਦਬੋਨਾ। ਅੱਜ ਕਿਹੜੇ ਕਿਹੜੇ ਵੱਡੇ ਸੁਪਰਸਟਾਰ ਪਹੁੰਚਣਗੇ ਇਸ ਕਬੱਡੀ ਕੱਪ ਤੇ, ਲਾਸਟ ਤੱਕ ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ Kabaddi Update two K ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਵੀਰ ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ ਤੇ ਤੁਸੀਂ ਦੇਖ ਸਕੋ ਕਿਹੜੇ ਕਬੱਡੀ ਕੱਪ ਤੇ ਕਿਹੜੀਆਂ ਟੀਮਾਂ ਬਣੀਆਂ ਤੇ ਕਿਹੜੇ ਸੁਪਰਸਟਾਰ ਪਹੁੰਚ ਰਹੇ ਆ। ਆਪਾਂ ਰੋਜ਼ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆ। ਬਾਕੀ ਕਈ ਵਾਰੀ ਮੌਕੇ ਤੇ ਇੱਕ ਅੱਧਾ ਪਲੇਅਰ ਚੇਂਜ ਵੀ ਹੋ ਜਾਂਦਾ, ਆਪਾਂ ਤੁਹਾਡੇ ਤੋਂ ਮਾਫੀ ਚਾਹੁੰਦੇ ਆ, ਕਿਉਂਕਿ ਕਈ ਵਾਰੀ ਪਲੇਅਰ ਦੀ ਮਜਬੂਰੀ ਬਣ ਜਾਂਦੀ, ਨਹੀਂ ਪਹੁੰਚਿਆ ਜਾਂਦਾ, ਕਈ ਵਾਰੀ ਪਲੇਅਰ ਬਦਲਣਾ ਪੈ ਜਾਂਦਾ ਟੀਮ ਨੂੰ, ਇਸੇ ਕਰਕੇ ਮਾਫੀ ਚਾਹੁੰਦੇ ਆ ਇੱਕ ਅੱਧਾ ਮੌਕੇ ਤੇ ਪਲੇਅਰ ਚੇਂਜ ਹੋ ਜੇ। ਬਾਕੀ ਆਪਾਂ ਨੂੰ ਜੋ ਕਮੇਟੀ ਦੇ ਪਲੇਅਰਾਂ ਵੱਲੋਂ ਜਾਣਕਾਰੀ ਮਿਲਦੀ, ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਜੇ ਆਪਾਂ ਗੱਲ ਕਰੀਏ ਅੱਜ Jethuke, ਪਹਿਲਾ ਇਨਾਮ ਦਿੱਤਾ ਜਾਵੇਗਾ ਇਕਹੱਤਰ ਹਜ਼ਾਰ ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ ਇਕਵੰਜਾ ਹਜ਼ਾਰ ਰੁਪਏ। ਬੈਸਟ ਰੇਡਰ ਤੇ ਜਾਫੀ ਨੂੰ ਫੋਰ ਟਰੈਕਟਰਾਂ ਨਾਲ ਸਨਮਾਨਿਤ ਕੀਤਾ ਜਾਣਾ। ਅੱਜ ਮੋਡੀਫਾਈ ਵੀ ਸਿਰਾ ਕਰਵਾਏ ਹੋਏ ਆ ਫੋਰ ਟਰੈਕਟਰ Jethuke ਵਾਲਿਆਂ ਨੇ। ਸਿਰੇ ਦੇ ਪਲੇਅਰ ਪਹੁੰਚ ਰਹੇ ਆ ਤੇ ਸਿਰੇ ਦੀਆਂ ਟੀਮਾਂ ਬਣ ਕੇ ਪੁੱਜ ਰਹੀਆਂ।
ਹਾਂਜੀ ਮਿੱਤਰੋ, ਜੇ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੈ ਵਰੇ ਸਾਹਿਬ, ਜਿਸ ਵਿੱਚ ਖੇਡੇਗਾ ਗੁਰਪ੍ਰੀਤ ਵਰੇ ਸਾਹਿਬ, ਪ੍ਰੀਤ ਵਰੇ ਸਾਹਿਬ, ਫੂਲਾ ਸ਼ੂਸ਼ਕ, ਰਵੀ ਸਾਹੋਕੇ, ਜੱਗੂ ਸੈਦੋਵਾਲ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ Jethuke ਜ਼ਿਲ੍ਹਾ ਬਠਿੰਡਾ ਦੇ ਕਬੱਡੀ ਕੱਪ ਤੇ, ਜਿੱਥੇ ਬੈਸਟਾਂ ਨੂੰ ਫੋਰ ਟਰੈਕਟਰ। ਇਹ ਇਨਫੋਰਮੇਸ਼ਨ ਆਪਾਂ ਨੂੰ ਰਵੀ ਸਾਹੋਕੇ ਕਬੱਡੀ ਪਲੇਅਰ ਵੱਲੋਂ ਮਿਲੀ ਹੈ। ਹਾਂਜੀ, ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣੀ ਹੈ ਜੰਗੀਆਣਾ, ਜਿਸ ਵਿੱਚ ਖੇਡੇਗਾ ਕੁਲਵਿੰਦਰ ਜੰਗੀਆਣਾ, ਗੁਰਪ੍ਰੀਤ ਜੰਗੀਆਣਾ, ਰੁਪਿੰਦਰ ਦੋਦਾ, ਗੋਰਾ ਰਸਾਲੂ, ਸ਼ੀਲੂ ਬਾਹੂ ਅਕਬਰਪੁਰ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪਹੁੰਚ ਰਹੀ ਹੈ Jethuke ਜ਼ਿਲ੍ਹਾ ਬਠਿੰਡਾ ਦੇ ਕਬੱਡੀ ਕੱਪ ਤੇ। ਕਿੱਦਾਂ ਲੱਗੀ ਜੰਗੀਆਣੇ ਦੀ ਟੀਮ ਫੋਰ ਟਰੈਕ? ਹਾਂਜੀ, ਜੇ ਆਪਾਂ ਤੀਜੀ ਟੀਮ ਦੀ ਗੱਲ ਕਰੀਏ, ਤੀਜੀ ਟੀਮ ਬਣੀ ਹੈ ਲੋਹਾਰਾ, ਜਿਸ ਵਿੱਚ ਖੇਡੇਗਾ ਅਮਨਾ ਲੋਹਾਰਾ, ਅਰਸ਼ ਲੋਹਾਰਾ, ਰੋਮੀ ਲੋਹਾਰਾ, ਹਰਮਨ ਘੋਲੀਆ, ਬੁਲਟ ਖੀਰਾਵਾਲ, ਸੁਨੀਲ ਧਮਤਾਨ ਸਾਹਿਬ ਹਰਿਆਣੇ ਵਾਲਾ ਚੋਬਰ। ਇਹ ਚੋਟੀ ਦੀ ਟੀਮ ਬਣ ਕੇ ਪਹੁੰਚ ਰਹੀ ਹੈ Jethuke ਜ਼ਿਲ੍ਹਾ ਬਠਿੰਡਾ ਦੇ ਕਬੱਡੀ ਕੱਪ ਤੇ। ਕਿਵੇਂ ਕਿੱਧਰ ਨੂੰ ਜਾਣਗੇ ਫੋਰ ਟਰੈਕਟਰ, ਟੀਮਾਂ ਕਿਵੇਂ ਲੱਗਦੀਆਂ ਮਿੱਤਰੋ? ਹਾਂਜੀ, ਜੇ ਆਪਾਂ ਸ਼ਕਰਪੁਰ ਦੀ ਟੀਮ ਦੀ ਗੱਲ ਕਰੀਏ, ਸ਼ਕਰਪੁਰ ਵਿੱਚ ਖੇਡੇਗਾ ਸ਼ਾਜੀ ਸ਼ਕਰਪੁਰ, ਫਰਿਆਦ ਸ਼ਕਰਪੁਰ, ਮਲੂਕ ਅਲੀ ਸ਼ਕਰਪੁਰ, ਕਾਕਾ ਸ਼ਕਰਪੁਰ, ਦੀਪ ਦਬੁਰਜੀ, ਜੱਗੂ ਹਾਕਮ ਵਾਲੀਆ। ਜੋਤੇ ਮਹਿਮਦ ਵਾਲੇ ਦੀ ਥਾਂ ਤੇ ਬੂਰੀਆ ਸੇਸਰ ਖੇਡੇਗਾ ਇਸ ਕਬੱਡੀ ਕੱਪ ਤੇ। ਇਹ ਖੇਡੇਗਾ Jethuke ਕਬੱਡੀ ਕੱਪ ਤੇ, ਟੀਮ ਖੇਡੇਗੀ ਸ਼ਕਰਪੁਰ ਦੀ, ਚੋਟੀ ਦੀ ਟੀਮ ਬਣ ਕੇ ਪਹੁੰਚ ਰਹੀ ਹੈ ਸ਼ਕਰਪੁਰ। ਅੱਜ ਉਗੋਕਿਆਂ ਦੀ ਟੀਮ ਵੀ ਬਣ ਗਈ ਚੋਟੀ ਦੀ। ਉਗੋਕਿਆਂ 'ਚ ਖੇਡੇਗਾ ਗਿੰਦੀ ਉਗੋਕੇ, ਕਾਲਾ ਉਗੋਕੇ, ਦੀਪਾ ਮੋਟਾ ਉਗੋਕੇ, ਰੇਸ਼ਮ ਸਲੀਨਾ, ਚਿਰਾਗਦੀਨ ਮਈਆਂ ਵਾਲਾ, ਸ਼ੈਂਟੀ ਘਰਾਚੋਂ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ Jethuke ਜ਼ਿਲ੍ਹਾ ਬਠਿੰਡਾ ਦੇ ਕਬੱਡੀ ਕੱਪ ਦੇ। ਇਸ ਦੇ ਸਪਾਂਸਰ ਹਨ ਅਮਨਿੰਦਰ ਮਾਨ ਕੈਨੇਡਾ, ਬਿੰਦਰ ਬਾਠ ਕੈਨੇਡਾ।
ਹਾਂਜੀ, ਜੇ ਆਪਾਂ ਘਾਂਗੇ ਦੀ ਟੀਮ ਦੀ ਗੱਲ ਕਰੀਏ, ਘਾਂਗੇ ਦੀ ਟੀਮ ਵੀ ਬਣ ਗਈ ਸਿਰਾ। ਇਸ ਵਿੱਚ ਖੇਡੇਗਾ ਗੁਰਵਿੰਦਰ ਘਾਂਗਾ, ਰਾਜੂ ਭਾਊ ਘਾਂਗਾ, ਸੋਨੀ ਘਾਂਗਾ, ਸ਼ਰਨਾ ਡੱਗੂ ਰਮਣਾ, ਗਗਨ ਜੋਗੇ ਵਾਲਾ। ਇੱਕ ਰੇਡਰ ਹਲੇ ਕਲੀਅਰ ਨੀਗਾ ਪੱਕਾ, ਇਸੇ ਕਰਕੇ ਆਪਾਂ ਕਮੈਂਟ ਬਾਕਸ ਵਿੱਚ ਜ਼ਰੂਰ ਜਾਣਕਾਰੀ ਸਾਂਝੀ ਕਰਾਂਗੇ। ਇਹ ਵੀ ਚੋਟੀ ਦੀ ਟੀਮ ਬਣ ਕੇ ਪਹੁੰਚ ਰਹੀ ਹੈ Jethuke ਜ਼ਿਲ੍ਹਾ ਬਠਿੰਡਾ ਦੇ ਕਬੱਡੀ ਕੱਪ ਤੇ। ਕਿਵੇਂ ਲੱਗੀ ਘਾਂਗੇ ਦੀ ਟੀਮ ਮਿੱਤਰੋ? ਹਾਂਜੀ, ਜੋਗੇਵਾਲ ਦੀ ਟੀਮ ਦੀ ਗੱਲ ਕਰੀਏ, ਜੋਗੇਵਾਲ ਵਿੱਚ ਖੇਡੇਗਾ ਸੋਨਾ, ਮਣੀ ਜੋਗੇਵਾਲਾ, ਭੇਜਾ, ਰੂਪਾ ਜੋਗੇਵਾਲਾ, ਭੀਮਾ ਜੋਗੇਵਾਲਾ, ਅਵਤਾਰ ਕਿਲੀ, ਨਿਹਾਲ ਸਿੰਘ, ਬਿੱਟੂ ਵੈਰੋਕੇ ਆਦਿ। ਇਹ ਵੀ ਚੋਟੀ ਦੀ ਟੀਮ ਬਣ ਕੇ ਪਹੁੰਚ ਰਹੀ ਹੈ ਮਹਿਲ ਕਲਾਂ ਜ਼ਿਲ੍ਹਾ ਬਰਨਾਲਾ ਦੇ ਕਬੱਡੀ ਕੱਪ ਦੇ। ਇਸ ਦੇ ਸਪਾਂਸਰ ਹਨ ਜੱਸਾ ਠੁੱਲੀਵਾਲ। ਹਾਂਜੀ, ਜੇ ਆਪਾਂ ਗਗੜੇ ਦੀ ਟੀਮ ਦੀ ਗੱਲ ਕਰੀਏ, ਗਗੜੇ ਦੀ ਟੀਮ ਵੀ ਬਣ ਗਈ ਚੋਟੀ ਦੀ। ਇਸ ਵਿੱਚ ਖੇਡੇਗਾ ਬਿੱਲਾ ਗਗੜਾ, ਅਰਜਨ ਗਗੜਾ, ਸ਼ੇਰਾ ਗਗੜਾ, ਮੰਗੀ ਭੇਜਾ ਗਗੜਾ, ਅਰਸ਼ ਲੋਹਗੜ੍ਹ, ਧੰਮੂ ਕੋਟ ਸੁਖੀਆ ਆਦਿ। ਇਹ ਵੀ ਚੋਟੀ ਦੀ ਟੀਮ ਬਣ ਕੇ ਪਹੁੰਚ ਰਹੀ ਹੈ ਮਹਿਲ ਕਲਾਂ ਜ਼ਿਲ੍ਹਾ ਬਰਨਾਲਾ ਦੇ ਕਬੱਡੀ ਕੱਪ ਤੇ। ਸਪਾਂਸਰ ਇਸ ਦੇ ਹਨ ਜੱਸਾ ਠੁੱਲੀ ਵਾਲਾ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।